ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਬੱਸ ਜਦੋਂ ਬੱਚਿਆਂ ਨੂੰ ਲੈ ਕੇ ਡੱਲਾ ਮੋੜ ਤੋਂ ਕਾਦੀਆਂ ਨੂੰ ਰਵਾਨਾ ਹੋਈ ਤਾਂ ਅੱਗੇ ਸੜਕ ਖਰਾਬ ਹੋਣ ਕਰਕੇ ਡਰਾਈਵਰ ਨੇ ਬੱਸ ਨੂੰ ਲੀਰਾਂ ਵਾਲੇ ਰੋਡ ਤੇ ਚੜਾ ਲਿਆ। ਇਹ ਸੜਕ ਇੱਟਾਂ ਦੀ ਬਣੀ ਹੋਈ ਸੀ ਤੇ ਬਾਰਿਸ਼ ਦੇ ਨਾਲ ਰਸਤਾ ਖਰਾਬ ਸੀ, ਪਰ ਡਰਾਈਵਰ ਨੇ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਇਸੇ ਰਸਤੇ ਨੂੰ ਜਾਣਾ ਠੀਕ ਸਮਝਿਆ। ਜਦ ਬੱਸ ਅੱਧੇ ਰਸਤੇ ਵਿੱਚ ਪਹੁੰਚ ਗਈ ਤਾਂ ਖੇਤਾਂ ਦੇ ਵਿੱਚ ਜਾ ਕੇ ਬੱਸ ਪਲਟ ਗਈ। ਬੱਚਿਆਂ ਵਿੱਚ ਹਫੜਾ ਦਫੜੀ ਮਚ ਗਈ, ਜਿਸ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਬੱਚੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਕਿ ਪਿੰਡ ਵਾਸੀਆਂ ਦੇ ਮਦਦ ਦੇ ਨਾਲ ਬੱਚਿਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਕਈ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋ ਗਏ ਨੇ।
ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ ਦਸ ਪੰਦਰਾਂ ਵੀਹ ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ, ਇਹ ਬਟਾਲੇ ਤੋਂ।
ਕੀ ਮੰਗ ਕਰਨਾ ਚਾਹੁੰਦੇ?
ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ, ਡੀਸੀ ਤੱਕ ਇਹਦੇ ਗਏ ਹੋਏ ਆ, ਅਜੇ ਤੱਕ ਸਾਨੂੰ ਅੱਠ ਨੌਂ ਮਹੀਨੇ ਹੋ ਗਏ, ਇਹਦੇ ਰਸਤੇ ਦਾ ਕੋਈ ਹੱਲ ਹੀ ਨਹੀਂ ਹੋਇਆ। ਅਸੀਂ ਤੇ ਇਹੋ ਸਾਡੇ ਪਿੰਡ ਤੋਂ ਦੋ ਰਸਤੇ ਆਉਂਦੇ, ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬੱਸ ਇੱਥੋਂ ਕਿੱਥੇ ਚੱਲ ਜਾਣੀ ਹੈ।
ਸਕੂਲ ਪ੍ਰਸ਼ਾਸਨ ਨੂੰ ਕੀ ਕਹਿਣਾ?
ਸਕੂਲ ਪ੍ਰਸ਼ਾਸਨ ਨੂੰ ਇਹੀ ਆ ਵੀ ਘੱਟੋ ਘੱਟ ਬੱਚਿਆਂ ਦਾ ਤੇ ਦੇਖਣ ਵੀ ਰਸਤਾ ਵੇਖ ਕੇ ਆਪਣੀ ਬੱਸ। ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ, ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤਾਂ ਉਹ ਇਸ ਗਲਤ ਰਸਤੇ ਆ ਗਿਆ।
ਇਹ ਸਰ ਵੀਡੀਓ ਤੋਂ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਇੰਸ਼ੋਰੈਂਸ ਤੱਕ ਗੱਡੀ ਦੇ ਜਿੱਥੋਂ ਆੜਿਆਂ ਦੀ ਇਹ ਕੰਪਨੀ ਲਈ ਆ, ਉੱਥੋਂ ਵੀ ਇਹ ਪੂਰਾ ਇਹ ਕਹਿਣ ਦੇ ਵੀ ਸਾਨੂੰ ਬੈਨੀਫਿਟ ਮਿਲ ਜਾਏ। ਲੇਕਿਨ ਇਹ ਬ- ਆਪਣਾ
ਤੁਹਾਡਾ ਬੱਚਾ ਹੈ ਕੋਈ?
ਇਹ ਸਾਡਾ ਬੱਚਾ ਨਹੀਂ ਹੈਗਾ ਜੀ।
ਅੱਛਾ ਅੱਛਾ।
ਬੱਚੇ ਇਹ ਇਹ ਨੱਤ ਮੋਕਲ ਦੇ ਟੁੱਟ ਭਈਦੇ ਕੁਛ।
ਅੱਛਾ ਅੱਛਾ, ਕੀ ਕਹਿਣਾ ਚਾਹੁੰਦੇ? ਕੀ ਕਹਿੰਦੇ ਨੇ, ਰੋਕਦੇ?
ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ। ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ, ਡੱਲੇ ਦਾ ਤੇ ਲੀਲ ਕਲਾਂ ਦਾ, ਵੀ ਸਾਡਾ ਰਾਹ ਦਾ ਕੁਛ ਮਤਾ ਪੈ ਜੇ ਇਹ, ਲੇਕਿਨ ਇਹ ਰੋਕਦੇ ਪਏ ਸਾਨੂੰ।
ਇਹ ਕਿਸ ਤਰ੍ਹਾਂ ਹੋਇਆ ਹਾਦਸਾ?
ਇਹ ਹਾਦਸਾ ਇਹਨਾਂ ਨੂੰ ਪੁੱਛੋ ਸਰ।
ਇਹ ਭਾਜੀ ਡਰਾਈਵਰ ਹੈ ਨਾ, ਉਹਦੀ ਲਾਪਰਵਾਹੀ ਨਾ ਹੋਇਆ। ਇਹ ਰਾਹ ਬਿਲਕੁਲ ਛੋਟਾ ਵਾ, ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ, ਇਹ ਰਾਹ ਥਾਣੀ ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਕਿ ਗੱਡੀ ਕਿਉਂ ਇੱਧਰ ਦੀ ਆਈ।
ਕਿੰਨੇ ਕੁ ਬੱਚੇ
ਇਹਦੇ ਵਿੱਚ ਘੱਟੋ ਘੱਟ ਵੀਹ ਪੱਚੀ ਬੱਚੇ।
ਸੱਟਾਂ ਲੱਗੀਆਂ?
ਹਾਂਜੀ, ਬੱਚਿਆਂ ਦੇ ਸੱਟਾਂ ਲੱਗੀਆਂ। ਸਾਡਾ ਮੇਰਾ ਦੋਸਤ ਦੀ ਬੱਚੀ ਸੀ, ਉਹਦੇ ਸਿ- ਸਿਰ ਤੇ ਖ- ਸੱਟ ਲੱਗੀ, ਉਹਨੇ ਖੁਦ ਮੈਨੂੰ ਫੋਨ ਕੀਤਾ। ਮੈਂ ਅੰਮ੍ਰਿਤਸਰ ਹੀ, ਮੈਂ ਉੱਥੋਂ ਆਇਆ, ਮੈਨੂੰ ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਗ- ਮੇਰੇ ਬੱਚੇ ਦੇ ਸੱਟ ਲੱਗ ਗਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।